ਆਪ ਸਰਕਾਰ ਹੁਣ ਅਠਾਰਾਂ ਸੌ ਕਰੋੜ ਰੁਪਏ ਦਾ ਕਰਜ਼ਾ ਹੋਰ ਚੱਕਣ ਚੱਲੀ ਹੈ ਤੇ ਜੇ ਇਸ ਹਿਸਾਬ ਨਾਲ ਚੱਲਦੇ ਰਹੇ ਤਾਂ ਦੋ ਹਜ਼ਾਰ ਪੱਚੀ ਤੱਕ ਪੰਜਾਬ ਦੇ ਸਿਰ ਤਿੰਨ ਪੁਆਇੰਟ ਪਚੱਤਰ ਲੱਖ ਕਰੋੜ ਰੁਪਏ ਦਾ ਕਰਜ਼ਾ ਹੋਰ ਚੜ੍ਹ ਜਾਊਗਾ। ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੁੱਛੂੰਗਾ ਵੀ ਤੁਸੀਂ ਤਾਂ ਕਹਿੰਦੇ ਸੀਗੇ ਦਸ ਹਜ਼ਾਰ ਕਰੋੜ ਲਿਕਰ ਚੋਂ, ਵੀਹ ਹਜ਼ਾਰ ਕਰੋੜ ਮਾਈਨਿੰਗ ਚੋਂ ਕੱਢ ਕੇ ਪੰਜਾਬ ਦੀ ਬਿਹਤਰੀ ਤੇ ਲਾਵਾਂਗੇ। ਉਹ ਕੱਢਣਾ ਕਰਨਾ ਤਾਂ ਦੂਰ ਦੀ ਗੱਲ, ਤੁਸੀਂ ਤਾਂ ਖਰਚੇ ਵਧਾ ਤੇ ਐਡਵਰਟਾਈਜ਼ਿੰਗ ਦਾ, ਤੁਹਾਡੀ ਮਾਰਕੀਟਿੰਗ ਦਾ, ਤੁਹਾਡੀ ਬ੍ਰਾਂਡਿੰਗ ਦਾ, ਤੁਹਾਡੀ ਇਨਕੰਪੀਟੈਂਸ ਕਰਕੇ ਸਾਨੂੰ ਸੈਂਟਰ ਪੈਸੇ ਨਹੀਂ ਦੇ ਪਾ ਰਿਹਾ। ਤੁਸੀਂ ਕੋਸ਼ਿਸ਼ ਹੀ ਨਹੀਂ ਕਰਦੇ। ਸਾਡਾ ਆਰਡੀਐਫ ਦਾ ਪੈਸਾ ਰੁਕ ਜਾਂਦਾ ਹੈ, ਸਾਡਾ ਐਨਐਚਐਮ ਦਾ ਰੁਕ ਜਾਂਦਾ ਹੈ, ਸਾਡਾ ਐਸਸੀਏ ਦਾ ਰੁਕ ਜਾਂਦਾ ਹੈ, ਸਾਨੂੰ ਇੰਟਰਿਮ ਬਜਟ 'ਚ ਕੋਈ ਨਹੀਂ ਮਿਲਦਾ ਕੁਛ, ਨਾ ਸਾਨੂੰ ਪੈਕੇਜ ਮਿਲਦਾ, ਨਾ ਫੰਡ ਮਿਲਦੇ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕੋਸ਼ਿਸ਼ ਹੀ ਨਹੀਂ ਹੁੰਦੀ। ਆਮ ਆਦਮੀ ਪਾਰਟੀ ਦੀ ਸਰਕਾਰ ਕੋਲੇ ਤਜਰਬਾ ਨਹੀਂ ਹੈ। ਤੇ ਇਹ ਤਾਂ ਕਹਿੰਦੇ ਸੀਗੇ ਜੀ ਅਸੀਂ ਕਰਜ਼ਾ ਮੁਕਤ ਕਰ ਦਾਂਗੇ, ਇਕਨੋਮੀ ਨੂੰ ਬਹੁਤ ਵਧੀਆ ਕਰ ਦਾਂਗੇ। ਤੁਸੀਂ ਤਾਂ ਜਿਹੜੇ ਹਿਸਾਬ ਨਾਲ ਕਰਜ਼ਾ ਚੱਕ ਰਹੇ ਹੋ, ਜਿੰਨੀ ਸਪੀਡ ਤੇ ਚੱਕ ਰਹੇ ਹੋ ਤੇ ਜਿੰਨਾ ਚੱਕ ਰਹੇ ਹੋ, Guinness Book of World Record ਦੇ ਵਿੱਚ ਰਿਕਾਰਡ ਤੁਸੀਂ ਦਰਜ ਕਰਾ ਸਕਦੇ ਹੋ। ਤੇ ਇਹੀ ਕਾਰਨਾਂ ਕਰਕੇ ਤੁਸੀਂ ਤਿੰਨ ਸੀਟਾਂ ਤੇ ਸਿਮਟੇ ਹੋ। ਤੇਰਾਂ ਜ਼ੀਰੋ ਦਾ ਨਾਅਰਾ ਸੀਗਾ ਤੇ ਤਿੰਨ ਤੇ ਸਿਮਟ ਗਏ ਸੀਗੇ। ਤੇ ਹੁਣ ਆ ਜਿਹੜਾ ਹੋਰ ਤੁਸੀਂ ਅਠਾਰਾਂ ਸੌ ਕਰੋੜ ਦਾ ਕਰਜ਼ਾ ਚੱਕਣ ਚੱਲੇ ਹੋ, ਇਹਦਾ ਰਿਜ਼ਲਟ ਹੋਊਗਾ ਕਿ ਆਉਣ ਵਾਲੇ ਬਾਈ ਇਲੈਕਸ਼ਨਸ ਦੇ ਵਿੱਚ ਤੁਹਾਡੇ ਕੈਂਡੀਡੇਟਸ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ, ਤੁਸੀਂ ਦੇਖ ਲਿਓ।